ਅਜੇ ਮੈਂ ਦਸਵੀਂ ਕਰਕੇ ਹਟਿਆ ਸੀ ਕਿ ਮੇਰੇ ਫਾਦਰ ਸਾਹਿਬ ਨੇ ਮੈਨੂੰ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਕੰਮ ਕਰਨ ਲਾਇਆ। ਪਰ ਉਹ ਕਰਿਆਨੇ ਦੀ ਦੁਕਾਨ ਦੇ ਉੱਤੇ ਜਿਸ ਸੇਠ ਕੋਲੇ ਮੈਂ ਕੰਮ ਕਰਦਾ ਸੀ, ਉੱਥੇ ਮੈਨੂੰ ਸਿਰਫ ਚਾਰ ਸੌ ਰੁਪਈਆ ਮਿਲਦਾ। ਜਦੋਂ ਮੁੜ ਕੇ ਸੇਠ ਕੋਲੇ ਆਉਂਦਾ ਜਾਂ ਘਰੇ ਵੜਦਾ ਤਾਂ ਬਾਪੂ ਤੇ ਸੇਠ ਦਾ ਦੋਹਾਂ ਬੰਦਿਆਂ ਦਾ ਇੱਕੋ ਹੀ ਜਵਾਬ ਹੁੰਦਾ ਸੀ ਕਿ ਤੈਨੂੰ ਕਿੰਨੇ ਪੈਸੇ ਮਿਲੇ ਆ। ਕਿ ਬਾਪੂ ਜੀ, ਕੰਮ ਕਰਨ ਦੇ ਨਾਲ ਜਨੂੰਨ ਜਦੋਂ ਸਿਰ ਤੇ ਹੋਵੇ, ਉਮਰਾਂ ਨਹੀਂ ਦੇਖੀ ਦੀਆਂ, ਕਿਉਂਕਿ ਅਕਲ ਤੁਹਾਡੇ ਤੋਂ ਵੱਡੀ ਉਮਰ ਵਾਲੇ ਨੂੰ ਘੱਟ ਵੀ ਹੋ ਸਕਦੀ ਆ ਤੇ ਅਕਲ ਤੁਹਾਡੇ ਤੋਂ ਘੱਟ ਉਮਰ ਵਾਲੇ ਨੂੰ ਵੱਧ ਵੀ ਹੋ ਸਕਦੀ ਆ। ਔਖੇ ਵੇਲੇ ਹੱਥ ਜਿਹਨਾਂ ਹੱਥਾਂ ਚੋਂ ਛਡਾ ਲਿਆ, ਲੋੜ ਪੈਣ ਉੱਤੇ ਜਿਹਨਾਂ ਮੂੰਹ ਨੂੰ ਘੁਮਾ ਲਿਆ, ਹੋ ਜਾਣ ਮਜਬੂਰੀ ਮੇਰੀ ਦਾ ਜਿਹਨਾਂ ਲਾ ਲਿਆ, ਉਹ ਵੀ ਅੱਜ ਤੱਕ ਪਰ ਹੋਏ ਨਾ ਆਬਾਦ ਨੇ। ਅਲੀ ਉਂਗਲਾਂ ਤੇ ਗਿਣੇ ਕੱਲੇ ਕੱਲੇ ਮੈਨੂੰ ਯਾਦ ਨੇ, ਅਲੀ ਪੋਟਿਆਂ ਤੇ ਗਿਣੇ ਹੋਏ ਸਾਰੇ ਮੈਨੂੰ ਯਾਦ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਤੁਹਾਡਾ ਆਪਣਾ ਅਲੀ ਰਾਜਪੁਰਾ, ਸਟੇਟ ਵਾਦੀ ਪੰਜਾਬੀ ਲੇਖਕ। ਸੋ ਮੈਨੂੰ ਲੱਗਦਾ ਕਿ ਜ਼ਿੰਦਗੀ ਦੇ ਵਿੱਚ ਕੁਝ ਵੀ ਕਰਨਾ ਔਖਾ ਨਹੀਂ ਹੁੰਦਾ, ਕਿਉਂਕਿ ਜਦੋਂ ਅਸੀਂ ਤੁਰਦੇ ਹਾਂ, ਇਕੱਲੇ ਹੁੰਦੇ ਹਾਂ, ਸਾਡੇ ਪਿੱਛੇ ਕਾਫਲਾ ਬਾਅਦ ਦੇ ਵਿੱਚ ਜੁੜਦਾ, ਕਿਉਂਕਿ ਜਦੋਂ ਸਾਡੀਆਂ ਪ੍ਰਾਪਤੀਆਂ, ਸਾਡਾ ਜਿਹੜਾ ਜਨੂੰਨ ਹੈ, ਸਾਡੇ ਜਿਹੜਾ ਸੋਚਣ ਦਾ ਖਿਆਲਾਤ ਦਾ ਜਿਹੜਾ ਇੱਕ ਤਰੀਕਾ, ਉਹ ਸਾਡੇ ਮਗਰ ਕਾਫਲਾ ਇਕੱਠਾ ਕਰਦਾ। ਕਿਉਂਕਿ ਜਦੋਂ ਮੈਂ ਤੁਰਿਆ, ਬਿਲਕੁਲ ਇਕੱਲਾ ਸੀ, ਅਨਾਥ ਵਰਗੀ ਕੰਡੀਸ਼ਨ ਸੀ ਮੇਰੀ ਆਪਦੇ ਆਪ ਦੇ ਵਿੱਚ, ਕੋਈ ਅੱਗੇ ਨਾ ਪਿੱਛੇ, ਕੋਈ ਕਿਸੇ ਤਰ੍ਹਾਂ ਦਾ ਸਹਿਯੋਗ ਨਹੀਂ ਸੀ, ਕਿਉਂਕਿ ਮੇਰੇ ਪਰਿਵਾਰ ਦੇ ਵਿੱਚ ਕਿਸੇ ਦਾ ਵੀ ਸੰਗੀਤ ਦੇ ਨਾਲ, ਸਾਹਿਤ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਸੀ। ਕਿਉਂਕਿ ਅਜੇ ਮੈਂ ਦਸਵੀਂ ਕਰਕੇ ਹਟਿਆ ਸੀ ਕਿ ਮੇਰੇ ਫਾਦਰ ਸਾਹਿਬ ਨੇ ਮੈਨੂੰ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਕੰਮ ਕਰਨ ਲਾਇਆ। ਮੇਰਾ ਸੁਪਨਾ ਸੀ ਕਿ ਮੈਂ ਖੁੱਲ੍ਹੇ ਅਸਮਾਨ ਦੇ ਵਿੱਚ ਉਡਾਂ ਤੇ ਪਰਵਾਜ਼ ਭਰਾਂ, ਆਪਣੇ ਆਪ ਨੂੰ ਕਿਸੇ ਨਾ ਕਿਸੇ ਮੁਕਾਮ ਦੇ ਉੱਤੇ ਖੜਿਆ ਦੇਖਣਾ ਚਾਹੁੰਦਾ ਸੀ। ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ, ਮੇਰੇ ਪਿਤਾ ਨੂੰ ਕੁਝ ਹੋਰ ਮਨਜ਼ੂਰ ਸੀ। ਉਹਨਾਂ ਦੀ ਜਿਹੜੀ ਸੋਚ ਸੀ ਸ਼ਾਇਦ ਮੇਰੇ ਨਾਲ ਨਹੀਂ ਰਲਦੀ ਸੀ। ਇਸੇ ਕਰਕੇ ਸਾਡੀ ਜਿਹੜੀ ਆਪਸੀ ਵਿਚਾਰਧਾਰਕ ਲੜਾਈ ਸੀ, ਉਹ ਲਾਸਟ ਮੂਮੈਂਟ ਤੱਕ, ਲਾਸਟ ਸਮੇਂ ਤੱਕ ਸਾਡੀ ਜਾਰੀ ਰਹੀ। ਉਹ ਆਪਣੀ ਥਾਂ ਠੀਕ ਸੀ, ਮੇਰੇ ਸੁਪਨੇ ਸਿਰਜੇ ਸੀ, ਪਰ ਉਹ ਆਪਣੀ ਥਾਂ ਇਸ ਕਰਕੇ ਠੀਕ ਸੀ ਕਿਉਂਕਿ ਮੇਰੇ ਜਿਹੜੇ ਵੱਡੇ ਭੈਣ ਭਰਾ ਸੀਗੇ, ਉਹ ਪੜ੍ਹਨ ਦੇ ਬਾਵਜੂਦ ਵੀ ਬੇਰੁਜ਼ਗਾਰੀ ਦਾ ਸਾਹਮਣਾ ਕਰ ਰਹੇ ਸੀ। ਇਸੇ ਕਰਕੇ ਸ਼ਾਇਦ ਉਹ ਠੀਕ ਸੀ। ਉਹਨਾਂ ਨੇ ਮੈਨੂੰ ਕਰਿਆਨੇ ਦੀ ਦੁਕਾਨ ਦੇ ਉੱਤੇ ਕੰਮ ਕਰਨ ਲਾਤਾ। ਉੱਥੇ ਮੈਂ ਚਾਰ ਸੌ ਰੁਪਈਆਂ ਦੇ ਵਿੱਚ ਪੂਰੇ ਨੌਂ ਮਹੀਨੇ ਕੰਮ ਕੀਤਾ। ਪਰ ਉਹ ਕਰਿਆਨੇ ਦੀ ਦੁਕਾਨ ਦੇ ਉੱਤੇ ਜਿਸ ਸੇਠ ਕੋਲੇ ਮੈਂ ਕੰਮ ਕਰਦਾ ਸੀ, ਉੱਥੇ ਮੈਨੂੰ ਸਿਰਫ ਚਾਰ ਸੌ ਰੁਪਈਆ ਮਿਲਦਾ। ਜਦੋਂ ਮਹੀਨਾ ਬੀਤਣਾ, ਮੇਰੇ ਹੱਥ ਜਿਹੜੀ ਡੱਬੀ ਦੇ ਵਿੱਚ ਰੋਟੀ ਲੈ ਕੇ ਜਾਂਦਾ ਸੀ, ਉਹ ਖਾਲੀ ਡੱਬੀ ਹੁੰਦੀ ਸੀ, ਕਿਉਂਕਿ ਪੈਸੇ ਮੇਰਾ ਬਾਪੂ ਲੈ ਕੇ ਮੁੜ ਆਉਂਦਾ ਸੀ ਘਰ ਨੂੰ।
ਸੁਪਨੇ ਸੀ, ਸੋਚ ਸੀ ਕਿ ਕਿਤੇ ਨਾ ਕਿਤੇ ਪਹੁੰਚਣਾ। ਉਸ ਕੈਦ ਚੋਂ ਨੌ ਮਹੀਨਿਆਂ ਬਾਅਦ ਮੈਨੂੰ ਇੱਕ ਕੁਦਰਤ ਵੱਲੋਂ ਆਵਾਜ਼ ਕਹਿ ਲਓ ਹੋਈ, ਇੱਕ ਮਨ ਨੇ, ਜ਼ਮੀਰ ਨੇ ਆਵਾਜ਼ ਦਿੱਤੀ ਕਿ ਮਨਾ, ਤੇਰੀ ਤਾਂ ਦੁਨੀਆ ਹੀ ਕੋਈ ਹੋਰ ਹੈ, ਤੇਰਾ ਤਾਂ ਜੱਗ ਜਹਾਨ ਹੀ ਕੋਈ ਹੋਰ ਹੈ, ਤੂੰ ਕਿੱਥੇ ਇਸ ਕੈਦ ਦੇ ਵਿੱਚ ਜਕੜਿਆ ਹੋਇਆ, ਕਿੱਥੇ ਜ਼ਿੰਦਗੀ ਬਤੀਤ ਕਰ ਰਿਹਾ। ਸੋ ਇਹਨਾਂ ਚੀਜ਼ਾਂ ਦੇ ਜਦੋਂ ਮਨ ਦੇ ਨਾਲ ਆਪਸੀ ਵਾਰਤਾਲਾਪ ਮੇਰੀ ਹੋਈ ਤਾਂ ਮਨ ਦੇ ਵਿੱਚ ਧਾਰ ਲਈ ਕਿ ਮਨਾ ਹੁਣ ਉਡਾਰੀ ਮਾਰਨੀ ਪੈਣੀ ਆ, ਕਿਉਂਕਿ ਜਿੱਥੇ ਜਾਣਾ ਚਾਹੁੰਦਾ ਉੱਥੇ ਪਹੁੰਚ ਕੇ ਹੀ ਹਟਿਆ ਜਾਊਗਾ। ਹੁਣ ਉੱਥੇ ਆਪਣੇ ਆਪ ਨੂੰ ਖੜਿਆ ਦੇਖਣਾ ਚਾਹੁੰਦਾ ਸੀ ਜਿਸ ਮੁਕਾਮ ਨੇ ਜੋ ਸੋਚ ਦੇ ਵਿੱਚ ਧਾਰਿਆ ਸੀ ਮੈਂ। ਮੈਂ ਕੀ ਕਰਿਆ, ਸੇਠ ਕੋਲੇ ਰਹਿੰਦਿਆਂ ਜਦੋਂ ਵੀ ਮੈਂ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਸੀਗਾ ਮਾਹੌਲ ਸੀ, ਜਦੋਂ ਵੀ ਮੈਂ ਕਿਸੇ ਸਾਹਿਤਕ ਸਮਾਗਮ ਦੇ ਵਿੱਚ ਜਾਣਾ, ਕਿਸੇ ਲਿਟਰੇਰੀ ਪ੍ਰੋਗਰਾਮ ਦੇ ਵਿੱਚ ਜਾਣਾ, ਉੱਥੇ ਮੈਨੂੰ ਜਦੋਂ ਮੁੜ ਕੇ ਸੇਠ ਕੋਲੇ ਆਉਂਦਾ ਜਾਂ ਘਰੇ ਵੜਦਾ ਤਾਂ ਬਾਪੂ ਤੇ ਸੇਠ ਦਾ ਦੋਹਾਂ ਬੰਦਿਆਂ ਦਾ ਇੱਕੋ ਹੀ ਜਵਾਬ ਹੁੰਦਾ ਸੀ ਕਿ ਤੈਨੂੰ ਕਿੰਨੇ ਪੈਸੇ ਮਿਲੇ ਆ, ਤੈਨੂੰ ਕੀ ਦਿੱਤਾ ਲੇਖਕਾਂ ਨੇ। ਪਰ ਮੇਰੇ ਕੋਲ ਉਹਨਾਂ ਦੋਨੋਂ ਰੱਬ ਰੂਪੀ ਬੰਦਿਆਂ ਦਾ ਕੋਈ ਜਵਾਬ ਨਹੀਂ ਸੀ ਹੁੰਦਾ, ਕਿਉਂਕਿ ਲੇਖਕਾਂ ਨੂੰ ਅੰਤ ਨੂੰ ਤੰਤ ਗਰੀਬੀ ਹੰਢਾਉਣੀ ਪੈਂਦੀ ਆ। ਪਰ ਉਹ ਚੀਜ਼ ਜਿਹੜੀ ਉਹਨਾਂ ਦੇ ਸਵਾਲ ਸੀ, ਉਹਨਾਂ ਸਵਾਲਾਂ ਨੇ ਮੈਨੂੰ ਅੱਜ ਇਸ ਤੁਹਾਡੇ ਸਾਹਮਣੇ ਲਿਆ ਕੇ ਖੜਾ ਕਰਤਾ। ਜਦੋਂ ਬਿਲਕੁਲ ਅੰਦਰ ਤਨ ਤੇ ਆਪਸੀ ਜਿਹੜੀ ਮੇਰੀ ਲੜਾਈ ਸੀ, ਆਪਸ ਦੇ ਨਾਲ ਅੰਦਰ ਦੇ ਨਾਲ ਲੜਾਈ ਸੀ ਜਿਹੜੀ ਮੇਰੀ ਜਾਰੀ ਸੀ, ਤਾਂ ਇੱਕ ਦਿਨ ਧਾਰ ਲਿਆ ਮਨ ਦੇ ਵਿੱਚ ਕਿ ਕਿਉਂ ਨਹੀਂ ਇਸ ਦੁਨੀਆ ਨੂੰ ਛੱਡ ਕੇ ਦੂਰ ਕਿਤੇ ਹੋਰ ਨਵੀਂ ਦੁਨੀਆ ਦੇ ਵਿੱਚ ਵਾਸਾ ਕਰਦਾ ਮੈਂ। ਮੈਂ ਸੇਠ ਤੋਂ ਪੰਜਾਹ ਰੁਪਈਏ ਝੂਠ ਬੋਲ ਕੇ ਲੈ ਲਏ ਕਿ ਸਾਡੇ ਘਰੇ ਮਰਗ ਹੋ ਗਈ, ਸਾਡੇ ਘਰੇ ਕਿਸੇ ਦੀ ਮੌਤ ਹੋ ਗਈ, ਸਾਡੇ ਘਰਦਿਆਂ ਨੇ ਉੱਥੇ ਜਾਣਾ, ਮੈਨੂੰ ਪਲੀਜ਼ ਤੁਸੀਂ ਪੰਜਾਹ ਰੁਪਈਏ ਉਧਾਰੇ ਦੇ ਦਿਓ। ਤਾਂ ਸੇਠ ਨੂੰ ਮੇਰੀ ਸ਼ਾਇਦ ਤਰਸ ਆਇਆ ਮੇਰੇ ਤੇ, ਸ਼ਾਇਦ ਉਹਨੂੰ ਮੇਰੀ ਗੱਲ ਸੱਚੀ ਲੱਗੀ, ਉਹਨੇ ਮੈਨੂੰ ਪੰਜਾਹ ਰੁਪਈਏ ਦੇ ਦਿੱਤੇ। ਮੈਂ ਉਹਨਾਂ ਪੰਜਾਹ ਰੁਪਈਆਂ ਦੀਆਂ ਪੰਜਾਹ ਰੁਪਈਆਂ ਚੋਂ ਸੋਲਾਂ ਰੁਪਈਆਂ ਦੀਆਂ ਚੱਪਲਾਂ ਲੈ ਲਈਆਂ, ਪੈਰਾਂ 'ਚ ਪਾ ਲਈਆਂ ਲੈ ਕੇ, ਤੇ ਚੌਂਤੀ ਰੁਪਏ ਮੇਰੇ ਕੋਲੇ ਸੀ, ਉਹ ਚੌਂਤੀ ਰੁਪਏ ਲੈ ਕੇ ਮੈਂ ਲੁਧਿਆਣੇ ਆ ਵੜਿਆ। ਲੁਧਿਆਣੇ ਮੈਂ ਜਗਦੇਵ ਸਿੰਘ ਜੱਸੋਵਾਲ, ਜਿਨ੍ਹਾਂ ਨੂੰ ਲੋਕ ਪੰਜਾਬੀ ਸੱਭਿਆਚਾਰ ਦਾ ਬਾਬਾ ਬੋਹੜ ਵਜੋਂ ਜਾਣਦੇ ਆ, ਉਹਨਾਂ ਦੇ ਦਰਾਂ ਤੇ ਅੱਪੜਿਆ। ਉਹਨਾਂ ਨੇ ਮੈਨੂੰ ਪੈਂਦਿਆਂ ਨੇ ਪੁੱਛਿਆ ਕਿ ਅਲੀ ਕੀ ਕਰਨ ਆਇਆ? ਪਰ ਮੇਰੇ ਕੋਲੇ ਕੋਈ ਜਵਾਬ ਨਹੀਂ ਸੀ। ਪਰ ਇੱਕੋ ਇੱਕ ਜਿਹੜਾ ਮੇਰੇ ਅੰਦਰ ਨਾਲ ਜਵਾਬ ਸੀ, ਜਿਹੜੀ ਰੂਹ ਤੋਂ ਨਿਕਲਿਆ ਜਵਾਬ ਸੀ, ਉਹ ਸੀ ਕਿ ਬਾਪੂ ਜੀ ਮੈਂ ਕੁਝ ਬਣਨਾ ਚਾਹੁੰਦਾ। ਤੈਨੂੰ ਗਾਉਣ ਦਾ ਵੀ ਸ਼ੌਂਕ ਹੈ? ਉਹਨਾਂ ਨੇ ਮੈਨੂੰ ਪੁੱਛਿਆ। ਮੈਂ ਜਦੋਂ ਉਹਨਾਂ ਨੂੰ ਗਾ ਕੇ ਸੁਣਾਇਆ, ਉਹ ਕਹਿੰਦੇ ਤੇਰੀ ਆਵਾਜ਼ ਬਹੁਤ ਸੋਹਣੀ ਆ, ਤੂੰ ਗਾ ਸਕਦਾ, ਇਹੋ ਜਿਹੀਆਂ ਜਿਹੜੀਆਂ ਆਵਾਜ਼ਾਂ ਨੇ, ਇਹੋ ਜਿਹੇ ਜਿਹੜੇ ਲੋਕ ਕਵਿਸ਼ਰੀ ਵਰਗੀ ਤੇਰਾ ਗਲਾ ਹੈਗਾ, ਗਾ ਸਕਦਾ ਤੂੰ ਕਵਿਸ਼ਰੀ, ਤੈਨੂੰ ਅਸੀਂ ਕਰਨੈਲ ਸਿੰਘ ਪਾਰਸ ਰਾਮੂਵਾਲੀਆ ਸਾਹਿਬ ਦੇ ਲੜ ਲਾ ਦਿੰਦੇ ਹਾਂ। ਮੈਂ ਮਨੋ ਮਨੀ ਬਹੁਤ ਖੁਸ਼ ਸੀ, ਕਿਉਂਕਿ ਇੱਕ ਨਵਾਂ ਜੱਗ ਜਹਾਨ ਦਿਖ ਰਿਹਾ ਸੀ ਮੈਨੂੰ ਆਪਣੇ ਆਪ ਨੂੰ, ਇੱਕ ਨਵੀਂ ਦੁਨੀਆ ਦਿਸ ਰਹੀ ਸੀ। ਪਰ ਉੱਥੇ ਵੀ ਜਾ ਕੇ ਮੇਰੇ ਪੱਲੇ ਨਿਰਾਸ਼ਾ ਪਈ, ਕਿਉਂਕਿ ਜਦੋਂ ਮੈਂ ਉੱਥੇ ਕਲਾਕਾਰਾਂ ਨੇ ਆਉਣਾ, ਬਾਪੂ ਪਾਰਸ ਸਾਹਿਬ ਦੇ ਨਾਲ ਲੋਕ ਗੱਲਾਂ ਕਰਦੇ ਸੀ ਸੰਗੀਤ ਦੀਆਂ, ਤਾਂ ਮੈਂ ਡਰ ਗਿਆ, ਦਿਲ ਦਹਿਲ ਗਿਆ ਮੇਰਾ ਅੰਦਰੋਂ ਕਿ ਮਨਾ ਤੂੰ ਤਾਂ ਕਿਰਾਇਆ ਵੀ ਮੰਗ ਕੇ ਲੈ ਕੇ ਆਇਆ ਹੋਇਆ, ਯਾਰ ਮੇਰੀ ਤਾਂ ਦੁਨੀਆ ਇਹ ਤਾਂ ਹੈ ਹੀ ਨਹੀਂ। ਮੈਂ ਉੱਥੋਂ ਉਹਨਾਂ ਕੋਲੇ ਉਹਨਾਂ ਦਿਨਾਂ ਦੇ ਵਿੱਚ ਹੀ ਜਨਾਬ ਕੁਲਦੀਪ ਮਾਣਕ ਸਾਹਿਬ ਦਾ ਬਹੁਤ ਆਣ ਜਾਣ ਸੀ।
ਮੈਨੂੰ ਜਦੋਂ ਉਹਨਾਂ ਨੇ ਗੱਲਾਂ ਕਰਨੀਆਂ, ਮੈਂ ਚਾਹ ਪਾਣੀ ਫੜਾਉਣ ਜਾਣਾ ਜਾਂ ਕੋਲੇ ਬਹਿ ਜਾਣਾ ਉਹਨਾਂ ਕੋਲੇ ਗੱਲਾਂ ਕਰਦਿਆਂ ਦੇ, ਤਾਂ ਮਨੋ ਮਨ ਹੀ ਸੋਚਣਾ ਕਿ ਮਨਾ ਇਹ ਬੰਦਾ ਸੰਗੀਤ ਦੀ ਲਾਇਬ੍ਰੇਰੀ ਆ, ਕਿਉਂ ਨਹੀਂ ਜੇਕਰ ਮੈਂ ਇਸ ਬੰਦੇ ਦੇ ਉੱਤੇ ਕਿਤਾਬ ਲਿਖਦਾ ਤਾਂ ਮੈਨੂੰ ਲੱਗਦਾ ਕਿ ਮੈਨੂੰ ਬਹੁਤ ਵੱਡੀ ਕਾਮਯਾਬੀ ਮਿਲ ਸਕਦੀ ਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕੁਲਦੀਪ ਮਾਣਕ ਸਾਹਿਬ ਦਾ ਬਹੁਤ ਵੱਡਾ ਨਾਂ ਅੱਜ ਵੀ ਹੈ ਤੇ ਉਦੋਂ ਵੀ ਵੱਡਾ ਸੀ। ਇਸ ਚੀਜ਼ ਨੇ ਜਦੋਂ ਮੈਂ ਉਹਨਾਂ ਦੇ ਨੇੜੇ ਲੱਗਣ ਦੀ ਕੋਸ਼ਿਸ਼ ਕੀਤੀ, ਬਹੁਤ ਤਰ੍ਹਾਂ ਦੀਆਂ ਔਕੜਾਂ ਆਈਆਂ, ਬਹੁਤ ਤਰ੍ਹਾਂ ਦਾ ਸੰਘਰਸ਼ ਕਰਨਾ ਪਿਆ, ਪਰ ਉਹ ਦਿਨ ਦੂਰ ਨਹੀਂ ਸੀ ਜਦੋਂ ਮੈਂ ਕੁਲਦੀਪ ਮਾਣਕ ਸਾਹਿਬ ਦੇ ਪੈਰਾਂ 'ਚ ਬਹਿ ਗਿਆ ਤੇ ਬਾਪੂ ਜੀ ਕਹਿ ਕੇ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਤੁਹਾਡੀ ਜ਼ਿੰਦਗੀ ਤੇ ਕਿਤਾਬ ਲਿਖਣੀ ਚਾਹੁੰਦਾ। ਮੈਨੂੰ ਯਾਦ ਹੈ ਉਹਨਾਂ ਦਾ ਬੋਲ, ਉਹਨਾਂ ਨੇ ਮੈਨੂੰ ਪੁੱਛਿਆ ਸੀ ਤੇਰੀ ਡੇਟ ਆਫ ਬਰਥ ਕੀ ਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਮੇਰੀ ਉਮਰ ਸੋਲਾਂ ਸਤਾਰਾਂ ਸਾਲ ਸੀ ਸਾਰੀ। ਤੇ ਉਹਨਾਂ ਦਾ ਇਹ ਸਵਾਲ ਸੁਣ ਕੇ ਮੈਂ ਇੱਕ ਵਾਰੀ ਥੋੜ੍ਹਾ ਡਰ ਗਿਆ, ਸਹਿਮ ਗਿਆ, ਪਰ ਮੈਂ ਉਹਨਾਂ ਦਾ ਜਵਾਬ ਦਿੱਤਾ ਕਿ ਬਾਪੂ ਜੀ, ਕੰਮ ਕਰਨ ਦੇ ਨਾਲ ਜਨੂੰਨ ਜਦੋਂ ਸਿਰ ਤੇ ਹੋਵੇ ਉਮਰਾਂ ਨਹੀਂ ਦੇਖੀ ਦੀਆਂ, ਕਿਉਂਕਿ ਅਕਲ ਤੁਹਾਡੇ ਤੋਂ ਵੱਡੀ ਉਮਰ ਵਾਲੇ ਨੂੰ ਘੱਟ ਵੀ ਹੋ ਸਕਦੀ ਆ ਤੇ ਅਕਲ ਤੁਹਾਡੇ ਤੋਂ ਘੱਟ ਉਮਰ ਵਾਲੇ ਨੂੰ ਵੱਧ ਵੀ ਹੋ ਸਕਦੀ ਆ। ਸੋ ਇਸ ਚੀਜ਼ ਨੇ ਉਹਨਾਂ ਨੇ ਮੇਰੀਆਂ ਗੱਲਾਂ ਦੇ ਨਾਲ ਸਾਡੀ ਜਦੋਂ ਆਪਸੀ ਵਾਰਤਾਲਾਪ ਹੋਈ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਲਿਖ ਲੈ, ਪਰ ਇੱਕ ਗੱਲ ਮੇਰੀ ਯਾਦ ਰੱਖੀ, ਮੇਰੀ ਜ਼ਿੰਦਗੀ ਦੇ ਉੱਤੇ ਪਹਿਲਾਂ ਵੀ ਬੰਦੇ ਕਿਤਾਬ ਲਿਖਣ ਲੱਗੇ ਸੀ, ਦੇਖੀ ਕਿਤੇ ਉਹਨਾਂ ਵਾਂਗੂ ਛੱਡ ਕੇ ਨਾ ਤੁਰ ਜੀ। ਪਰ ਮੇਰਾ ਜਨੂੰਨ ਸੀ, ਸੁਪਨਾ ਸੀ ਮੇਰਾ, ਜਦੋਂ ਮੈਂ ਲਿਖਣਾ ਸ਼ੁਰੂ ਕੀਤਾ ਸਾਢੇ ਤਿੰਨ ਸਾਲ ਉਸ ਮਹਾਨ ਕਲਾਕਾਰ ਦੇ ਨਾਲ ਰਹਿਣ ਦਾ ਮੌਕਾ ਮਿਲਿਆ। ਉਹਨਾਂ ਦੀ ਜ਼ਿੰਦਗੀ ਤੇ ਜਦੋਂ ਮੈਂ ਕਿਤਾਬ ਲਿਖੀ, ਮੈਨੂੰ ਪਹਿਲੀ ਵਾਰੀ ਕਿਤਾਬ ਲਿਖਣ ਦੇ ਅੱਸੀ ਹਜ਼ਾਰ ਰੁਪਇਆ ਮਿਲਿਆ, ਜੋ ਮੇਰਾ ਇੱਕ ਸੁਪਨਾ ਸੀ ਕਿ ਮੈਂ ਆਪਣੇ ਸ਼ਬਦਾਂ ਦਾ, ਆਪਣੇ ਅੱਖਰਾਂ ਦਾ ਮੁੱਲ ਪਾਉਣਾ ਚਾਹੁੰਦਾ, ਕਿਉਂਕਿ ਜੱਸੋਵਾਲ ਸਾਹਿਬ ਨੇ ਕਿਹਾ ਸੀ ਮੈਨੂੰ ਉਹ ਬੋਲ ਕਿ ਅਲੀ ਲੋਕ ਮੁੱਲ ਪਾਉਣਾ ਚਾਹੁੰਦੇ ਆ, ਪਰ ਮੁੱਲ ਬੰਦੇ ਨੂੰ ਪਾਉਣਾ ਆਉਂਦਾ ਹੋਣਾ ਚਾਹੀਦਾ ਆ, ਕਿਉਂਕਿ ਤੁਹਾਡੀ ਸੋਚ ਹੋਣੀ ਚਾਹੀਦੀ ਆ। ਉਸ ਦਿਨ ਤੋਂ ਧਾਰ ਲਿਆ ਸੀ ਜਦੋਂ ਮਾਣਕ ਸਾਹਿਬ ਦੀ ਕਿਤਾਬ ਲਿਖਣ ਤੋਂ ਬਾਅਦ ਜਦੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੈਨੂੰ ਮਾਣ ਸਤਿਕਾਰ ਮਿਲਿਆ, ਲੋਕਾਂ ਨੇ ਇੱਜ਼ਤ ਬਖਸ਼ੀ ਕਿ ਅਲੀ ਕੋਈ ਵੀ ਕੰਮ ਔਖਾ ਨਹੀਂ ਹੁੰਦਾ, ਲੋਕ ਤੁਹਾਡਾ ਸੱਚੀਓ ਮੁੱਲ ਪਾਉਣਾ ਚਾਹੁੰਦੇ ਆ, ਪਰ ਤੁਹਾਡੇ ਅੰਦਰ ਜਨੂੰਨ ਤੇ ਤੁਹਾਡਾ ਜ਼ਿੰਦਗੀ ਦਾ ਇੱਕ ਟੀਚਾ ਮਿੱਥਿਆ ਹੋਣਾ ਚਾਹੀਦਾ ਆ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਤੁਰਿਆ ਤੁਰਦਾ ਰਿਹਾ। ਮੈਨੂੰ ਉਹ ਵਕਤ ਵੀ ਯਾਦ ਹੈ ਜਦੋਂ ਮੈਂ ਪਹਿਲੀ ਕਿਤਾਬ ਕਵਿਤਾ ਦੀ ਲਿਖੀ। ਮੈਂ ਬਹੁਤ ਲੇਖਕਾਂ ਕੋਲੇ ਗਿਆ, ਵੱਡੇ ਵਿਦਵਾਨਾਂ ਕੋਲੇ ਗਿਆ, ਡਾਕਟਰਾਂ ਕੋਲੇ ਗਿਆ, ਪ੍ਰੋਫੈਸਰਾਂ ਕੋਲੇ ਗਿਆ, ਪਰ ਉਸ ਕਿਤਾਬ ਦੀ ਕੋਈ ਭੂਮਿਕਾ ਲਿਖਣ ਨੂੰ ਰਾਜੀ ਨਹੀਂ ਸੀ, ਕੋਈ ਪ੍ਰੀਫੇਸ ਨਹੀਂ ਸੀ ਲਿਖਣਾ ਚਾਹੁੰਦਾ, ਕਿਉਂਕਿ ਉਹ ਕਵਿਤਾ ਦੀ ਜਿਹੜੀ ਕਿਤਾਬ ਸੀ ਉਹ ਬਿਰਹਾ ਦੁਆਲੇ ਘੁੰਮਦੀ ਸੀ, ਉਹ ਰੋਮਾਂਸ ਦੁਆਲੇ ਘੁੰਮਦੀ ਸੀ। ਪਰ ਮੇਰਾ ਜਨੂੰਨ ਸੀ। ਵਕਤ ਉਹ ਵੀ ਆ ਗਿਆ ਕਿ ਜਦੋਂ ਉਸੇ ਕਿਤਾਬ ਦਾ ਅੰਗਰੇਜ਼ੀ ਦੇ ਵਿੱਚ, ਉਰਦੂ ਦੇ ਵਿੱਚ, ਹਿੰਦੀ ਦੇ ਵਿੱਚ ਅਨੁਵਾਦ ਹੋਇਆ ਤੇ ਉਸੇ ਕਿਤਾਬ ਦੇ ਉੱਤੇ ਫਿਰ ਐਮਫਿਲ ਹੋਈ, ਜੋ ਕਿ ਮੇਰੇ ਲਈ ਬਹੁਤ ਵੱਡੀ ਕਾਮਯਾਬੀ ਸੀ। ਮੈਨੂੰ ਉਦੋਂ ਬਾਪੂ ਪਾਰ ਸਾਹਿਬ ਨੇ ਇੱਕ ਗੱਲ ਕਹੀ ਕਿ ਅਲੀ, ਜਦੋਂ ਕਿਸੇ ਰੁੱਖ ਦੀ ਟਾਹਣੀ ਨੂੰ ਫਲ ਲੱਗ ਜੇ, ਉਸ ਰੁੱਖ ਦੀ ਟਾਹਣੀ ਦਾ ਫਰਜ਼ ਬਣਦਾ ਕਿ ਉਹ ਝੁਕ ਜੇ, ਜੇ ਉਹ ਝੁਕਦੀ ਨਹੀਂ ਉਹ ਟੁੱਟ ਜਾਂਦੀ ਹੁੰਦੀ ਆ।
ਸੋ ਬਾਪੂ ਪਾਰਸ ਸਾਹਿਬ ਦੀਆਂ, ਉਹਨਾਂ ਵਿਦਵਾਨ ਲੋਕਾਂ ਦੀਆਂ, ਉਹਨੇ ਉਹਨਾਂ ਵੱਡੇ ਰੱਬ ਵਰਗੇ ਬੰਦਿਆਂ ਦੀਆਂ ਇਹ ਗੱਲਾਂ ਮੇਰੇ ਨਾਲ ਜ਼ਿੰਦਗੀ ਦੀਆਂ ਮੈਂ ਲੜ ਬੰਨ੍ਹ ਲਈਆਂ ਜ਼ਿੰਦਗੀ ਦੀ ਚੁੰਨੀ ਦੇ। ਸੋ ਤੁਰਦਾ ਰਿਹਾ, ਤੁਰਦਾ ਰਿਹਾ, ਵਕਤ ਬਦਲਦਾ ਗਿਆ। ਮੈਂ ਇੱਕ ਸੋਚ ਬਣਾ ਲਈ, ਇੱਕ ਨਵਾਂ ਤਰੀਕਾ ਅਪਣਾ ਲਿਆ ਕਿ ਮੈਂ ਜਦੋਂ ਵੀ ਕਿਸੇ ਬੰਦੇ ਤੇ ਕਿਤਾਬ ਲਿਖਣੀ ਆ, ਕਿਸੇ ਸ਼ਖਸੀਅਤ ਤੇ ਕਿਤਾਬ ਲਿਖਣੀ ਆ, ਤਾਂ ਉਸ ਬੰਦੇ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਮੈਂ ਪਹਿਲਾਂ ਸਾਰਾ ਡਾਟਾ ਇਕੱਠਾ ਕਰਨਾ, ਤੇ ਪਰ ਉਸ ਤੋਂ ਪਹਿਲਾਂ ਇੱਕ ਹੋਰ ਕੰਮ ਕਰਨਾ ਨਹੀਂ ਭੁੱਲਦਾ ਕਿ ਉਸ ਬੰਦੇ ਦੇ ਨਾਲ ਮੈਂ ਇੱਕ ਐਗਰੀਮੈਂਟ ਕਰਦਾ ਕਿ ਤੇਰੇ ਤੋਂ ਕਿਤਾਬ ਲਿਖਣ ਤੋਂ ਪਹਿਲਾਂ ਇੰਨੇ ਪੈਸੇ ਲੈਣੇ ਆ, ਲਿਖਣ ਤੋਂ ਬਾਅਦ ਇੰਨੇ ਲੈਣੇ ਆ, ਜਦੋਂ ਤੇਰੀ ਕਿਤਾਬ ਛਪ ਕੇ ਆ ਗਈ ਉਦੋਂ ਤੇਥੋਂ ਮੈਂ ਇੰਨੇ ਪੈਸੇ ਵਸੂਲਣੇ ਆ। ਸੋ ਮੈਨੂੰ ਲੱਗਦਾ ਜਿਹੜਾ ਬਾਪੂ ਦਾ ਸਵਾਲ ਸੀ ਜਾਂ ਉਸ ਸੇਠ ਦਾ ਸਵਾਲ ਸੀ, ਉਹ ਮੇਰੇ ਲਈ ਬਹੁਤ ਵੱਡਾ ਸੀ, ਪਰ ਮੈਂ ਉਸ ਨੂੰ ਹੱਲ ਕਰਨ ਦੇ ਵਿੱਚ ਮੈਨੂੰ ਲੱਗਦਾ ਕਿ ਇੱਕ ਸੌ ਦਸ ਫੀਸਦੀ ਮੈਂ ਪਾਸ ਵੀ ਹੋਇਆ, ਸਫਲ ਹੋਇਆ। ਜਦੋਂ ਤੁਹਾਡਾ ਜਨੂਨ ਹੈ ਜਿਹੜਾ ਸਿਰ ਚੜ੍ਹ ਕੇ ਬੋਲਦਾ ਹੋਵੇ, ਜਦੋਂ ਤੁਹਾਡੀ ਸੋਚ ਇਕਾਗਰ ਹੋਵੇ, ਮੈਨੂੰ ਲੱਗਦਾ ਕਿ ਕਾਮਯਾਬੀ ਤੁਹਾਡੇ ਆਪ ਕਦਮ ਚੁੰਮੂਗੀ। ਕਿਉਂਕਿ ਕਾਮਯਾਬੀ ਤੁਹਾਨੂੰ ਲੱਭ ਰਹੀ ਆ, ਪਰ ਤੁਸੀਂ ਕਾਮਯਾਬੀ ਤੋਂ ਬਹੁਤ ਦੂਰ ਭੱਜ ਰਹੇ ਹੋ, ਅਵੇਸਲੇ ਹੋ ਕੇ ਭੱਜਦੇ ਹੋ। ਇਸੇ ਤਰ੍ਹਾਂ ਜਿਹੜੀਆਂ ਇਹ ਔਕੜਾਂ ਸੀ, ਇਹ ਜਿਹੜਾ ਜਨੂਨ ਸੀ ਮੈਨੂੰ ਇੱਥੋਂ ਤੱਕ ਲਿਆਇਆ। ਤੇ ਉਹ ਵੀ ਵਕਤ ਆ ਗਿਆ ਜਦੋਂ ਸਭ ਤੋਂ ਛੋਟੀ ਉਮਰ ਦੇ ਵਿੱਚ ਮੈਨੂੰ ਸਟੇਟ ਅਵਾਰਡ ਦੇ ਕੇ ਪੰਜਾਬ ਸਰਕਾਰ ਵੱਲੋਂ ਨਿਵਾਜਿਆ ਗਿਆ। ਜਦੋਂ ਮੈਂ ਕੁਝ ਬਣ ਕੇ ਘਰ ਮੁੜਿਆ ਤਾਂ ਉਹ ਜਿਹੜਾ ਮਾਣ ਸਤਿਕਾਰ ਸੀ, ਮੈਂ ਆਪਦੇ ਆਪ ਨੂੰ ਸੈੱਟ ਕੀਤਾ, ਆਪਣੇ ਭੈਣ ਭਰਾਵਾਂ ਨੂੰ ਸੈੱਟ ਕਰਕੇ ਲੈ ਕੇ ਆਇਆ। ਸੋ ਅੱਜ ਤੁਹਾਡੇ ਸਾਹਮਣੇ ਖੜਾ ਹੋ ਗਿਆ। ਕਿਉਂਕਿ ਜੇ ਮੈਂ ਉਦੋਂ ਹਾਰ ਮੰਨ ਜਾਂਦਾ, ਉਦੋਂ ਡਰ ਮੰਨ ਲੈਂਦਾ, ਆਪਣੇ ਮਨ ਦੇ ਵਿੱਚ ਸੋਚ ਲੈਂਦਾ ਕਿ ਮਨਾ ਕੀ ਕੱਢੇਗਾ ਇਹਨਾਂ ਚੀਜ਼ਾਂ ਚੋਂ, ਜੇ ਬਾਪੂ ਦੀ ਗੱਲ ਤੇ ਖੜ ਜਾਂਦਾ ਕਿ ਕਿਤਾਬਾਂ ਕੁਛ ਨਹੀਂ ਦਿੰਦੀਆਂ, ਕਿਉਂਕਿ ਕਿਤਾਬਾਂ ਚੋਂ ਦੁਖਾਂਤ ਹੀ ਬੰਦੇ ਦੇ ਪੱਲੇ ਪਿਆ। ਪਰ ਮੈਂ ਉਹਨਾਂ ਚੀਜ਼ਾਂ ਨੂੰ ਨਕਾਰ ਕੇ ਉਹਨਾਂ ਚੀਜ਼ਾਂ ਤੋਂ ਆਪਣੇ ਆਪ ਨੂੰ ਇੱਕ ਸਬਕ ਲੈ ਕੇ ਤੁਰਿਆ, ਤਾਂ ਮੈਨੂੰ ਲੱਗਿਆ ਕਿ ਮੈਂ ਅੱਜ ਇਸ ਥਾਂ ਜੋਗਾ ਹੋ ਗਿਆ। ਹਰ ਚੀਜ਼ ਦਾ ਮੁੱਲ ਪੈਂਦਾ ਇੱਥੇ, ਇੱਥੇ ਪਿੱਤਲ ਵੀ ਵਿਕ ਜਾਂਦਾ, ਇੱਥੇ ਸੋਨਾ ਵੀ ਵਿਕਦਾ, ਇੱਥੇ ਲੋਹਾ ਵੀ ਵਿਕਦਾ, ਪਰ ਤੁਸੀਂ ਆਪਣੇ ਆਪ ਨੂੰ ਹੀਰਿਆਂ ਦੇ ਬਰਾਬਰ ਲੈ ਕੇ ਜਾਣਾ ਤਾਂ ਸੰਘਰਸ਼ ਦੇ ਵਿੱਚ ਦੀ ਗੁਜ਼ਰਨਾ ਪੈਣਾ, ਸੰਘਰਸ਼ ਚੋਂ ਲੰਘਣਾ ਪੈਣਾ। ਇਸ ਕਰਕੇ ਆਪਣੇ ਆਪ ਨੂੰ ਜਨੂਨੀ ਬਣਾ ਲਓ, ਆਪਣੇ ਸਿਰ ਤੇ ਜੋ ਟੀਚਾ ਤੁਸੀਂ ਮਿੱਥ ਲਿਆ ਉਹਦਾ ਪਿੱਛਾ ਕਰੋ। ਉਮੀਦ ਹੈ ਕਿ ਤੁਸੀਂ ਜ਼ਰੂਰ ਜਿੱਤੋਗੇ। ਜਿੱਤ ਤੁਹਾਡੀ ਹੋਣੀ ਹੈ, ਕਿਉਂਕਿ ਜਿੱਤ ਤੁਸੀਂ ਪਾਉਣੀ ਆ, ਤੁਹਾਨੂੰ ਜਿੱਤ ਉਡੀਕ ਰਹੀ ਆ। ਸੋ ਇਸ ਕਰਕੇ ਮੇਰੇ ਵੱਲੋਂ ਸਭ ਨੂੰ ਸਲਾਹ ਵੀ ਆ, ਕਿਉਂਕਿ ਸਲਾਹ ਦੇਣ ਜੋਗਾ ਤਾਂ ਹੈਗਾ ਨਹੀਂ, ਪਰ ਮੈਂ ਕਹਿ ਸਕਦਾ ਕਿ ਤੁਸੀਂ ਜਨੂਨ ਨਾਲ ਤੁਰੋ, ਤੁਹਾਨੂੰ ਜਿੱਤ ਜ਼ਰੂਰ ਮਿਲੂਗੀ। ਆਪਣਾ ਮੁੱਲ ਪਾਉਣਾ ਸਿੱਖੋ, ਪਾਉਣ ਵਾਲੀ ਸਾਰਾ ਜੱਗ ਬੈਠਾ, ਸਾਰੀ ਦੁਨੀਆ ਤੁਹਾਡਾ ਮੁੱਲ ਪਾਉਣ ਨੂੰ ਤਿਆਰ ਖੜੀ ਆ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।